ਜੀ ਹੈਲੋ ਸਟੂਡੈਂਟਸ, ਤੁਹਾਡੇ ਲਈ ਲੈ ਕੇ ਆਏ ਤੀਜੀ ਕਲਾਸ ਦਾ ਪੰਜਾਬੀ ਦਾ ਪੇਪਰ ਜੋ ਕਿ ਕੱਲ੍ਹ ਹੈ। ਆਓ ਇਹਨੂੰ ਆਪਾਂ ਸੋਲਵ ਕਰਦੇ ਹਾਂ। ਫਸਟ ਪਿਕਚਰ ਦਿੱਤੀ ਹੋਈ ਹੈ, ਇਹਨੂੰ ਦੇਖ ਕੇ ਆਪਾਂ ਕੁਝ ਵਰਡਸ ਲਿਖਣੇ ਨੇ। ਉਹਦੇ ਵਿੱਚ ਆਪਾਂ ਨੂੰ ਕੀ ਕੀ ਦਿਖਦਾ ਹੈ, ਕੀ ਦਿਖਦਾ ਹੈ? ਪਹਿਲਾਂ ਹੈਗਾ ਹੈ ਮੀਂਹ, ਠੀਕ ਹੈ, ਬਾਰਿਸ਼ ਹੋ ਰਹੀ ਹੈ ਨਾ। ਦੂਸਰਾ ਕੀ ਹੈ? ਬੱਚੇ, ਠੀਕ ਹੈ। ਅੱਗੇ ਪਿੱਛੇ ਕੀ ਦਿਖ ਰਹੇ ਨੇ? ਦਰਖਤ। ਹੋਰ ਆਪਾਂ ਨੂੰ ਕੀ ਦਿਖ ਰਿਹਾ ਹੈ? ਬੱਦਲ। ਓਕੇ, ਪੰਜਵਾਂ ਇੱਕ ਹੋਰ ਕੀ ਦਿਖ ਰਿਹਾ ਹੈ ਆਪਾਂ ਨੂੰ? ਮੈਦਾਨ। ਮੈਦਾਨ ਵਿੱਚ ਖੇਡਦੇ ਪਏ ਨੇ ਨਾ ਬੱਚੇ। ਹਾਂਜੀ, ਬਸ ਇਹੀ ਲਿਖਣੇ ਨੇ, ਠੀਕ ਹੈ। ਨੈਕਸਟ ਆ ਗਿਆ ਤੇ ਇਸ ਤੋਂ ਅੱਗੇ ਆਏਗਾ ਦਿੱਤੇ ਗਏ ਦਿੱਤੇ ਗਏ ਅੱਖਰ ਤੋਂ ਸ਼ਬਦ ਬਣਾਓ। ਕੋਈ ਵੀ ਸ਼ਬਦ ਲਿਖ ਦਿਓ ਕੱਕੇ ਤੋਂ, ਜਿਵੇਂ ਕਰਨ, ਕਿਰਨ, ਕਿਹੜੀ, ਕਮਲ, ਕਰਦ। ਠੀਕ ਹੈ, ਕੋਈ ਵੀ ਲਿਖ ਸਕਦੇ ਹੋ, ਕੱਕੇ ਤੋਂ ਸ਼ਬਦ ਬਣਾਉਣੇ ਨੇ। ਅੱਗੇ ਆ ਗਿਆ ਰਾਰਾ ਦੀ ਮੁਹਾਰਨੀ, ਠੀਕ ਹੈ, ਇਹ ਵੀ ਤੁਸੀਂ ਕਰ ਲਿਓ। ਰਾਰੇ ਦੀ ਮੁਹਾਰਨੀ ਕੀ ਹੋਊਗੀ? ਠੀਕ ਹੈ, ਇਹ ਕਰ ਲਿਓ ਤੁਸੀਂ। ਜਿੰਨੀਆਂ ਵੀ ਮਾਤਰਾ ਹੁੰਦੀਆਂ ਨੇ ਸਾਰੀਆਂ ਮਾਤਰਾ ਲਿਖ ਦੇਣੀਆਂ ਨੇ। ਨੈਕਸਟ ਆ ਗਿਆ ਹਵਾ ਦੇ ਤੇ ਰਾਈਮਿੰਗ ਵਰਡਸ ਲਿਖੇ ਹੋਏ ਨੇ। ਆਲੂ ਦਾ ਆਏਗਾ ਕਾਲੂ, ਭਾਲੂ, ਠੀਕ ਹੈ, ਲਿਖ ਸਕਦੇ ਹਾਂ। ਜਿਵੇਂ ਦਾ ਤਿਵੇਂ, ਕਿਵੇਂ, ਠੀਕ ਹੈ, ਰਾਈਮਿੰਗ ਵਰਡਸ ਨੇ। ਨੈਕਸਟ ਆ ਗਿਆ ਅਲੱਗ-ਅਲੱਗ ਕਰਕੇ ਵਰਡਸ ਲਿਖਣੇ ਨੇ। ਹੁਣ ਇਹਦੇ ਵਿੱਚ ਇਹ ਅਲੱਗ, ਜ ਅਲੱਗ, ਤ ਅਲੱਗ, ੜੀ ਅਲੱਗ, ਖ ਅਲੱਗ, ਲੀ ਅਲੱਗ। ਸੋ ਇਹ ਤਾਂ ਈਜ਼ੀ ਨੇ, ਤਾਂ ਤੁਸੀਂ ਕਰ ਹੀ ਲੈਣੇ ਨੇ। ਨੈਕਸਟ ਆ ਗਿਆ ਖਾਲੀ ਥਾਵਾਂ ਭਰਨੀਆਂ ਨੇ। ਇਹਦੇ ਵਿੱਚ ਆਏਗਾ ਹੁਣ ਕੁੰਡਲੀ, ਆ ਲੱਲੇ ਨੂੰ ਬਿਹਾਰੀ ਪੈ ਜਾਏਗੀ। ਮੰਗਣਾ, ਨਾਣੀ ਕੰਨਾ, ਡੱਕਾ, ਆ ਕੀ ਆਏਗਾ? ਛੱਡਣਾ, ਡੱਡਾ, ਇੱਥੇ ਡੱਡਾ, ਇੱਥੇ ਕੱਕਾ, ਇੱਥੇ ਨਾਣੇ ਨੂੰ ਕੰਨਾ। ਓਕੇ, ਕਰ ਲਿਓ ਬੱਚੇ, ਈਜ਼ੀ ਨੇ। ਨੈਕਸਟ ਆ ਗਿਆ ਤਿਤਲੀ ਦੀ ਤਸਵੀਰ ਬਣਾ ਕੇ ਕੁਝ ਸ਼ਬਦ ਲਿਖੋ। ਹੁਣ ਤਿਤਲੀ ਬਣਾ ਲਓ ਇੱਥੇ, ਇੱਦਾਂ ਕਰਕੇ ਬਣਾ ਲਿਓ, ਕੋਈ ਇਸ਼ੂ ਨਹੀਂ ਹੈ। ਅੱਖਾਂ ਬਣਾ ਦਿਓ ਇੱਥੇ, ਫੁੱਲ ਇੱਦਾਂ ਲਗਾ ਦਿਓ, ਠੀਕ ਹੈ। ਤਿਤਲੀ ਬਣ ਗਈ। ਹੁਣ ਇਹਦੇ ਵਰਡ ਲਿਖ ਦਿਓ। ਵਰਡ ਲਿਖ ਦਿੰਦੀ ਹਾਂ ਮੈਂ, ਤਿਤਲੀ ਰੰਗ ਬਿਰੰਗੀ ਹੁੰਦੀ ਹੈ। ਠੀਕ ਹੈ, ਦੋ ਵਰਡ ਲਿਖਣੇ ਨੇ। ਦੂਸਰਾ ਕੀ ਲਿਖਾਂਗੇ? ਤਿਤਲੀ ਉੱਡਦੀ ਹੈ। ਤੀਸਰਾ ਵਰਡ ਕੀ ਲਿਖਾਂਗੇ? ਤਿਤਲੀ ਫੁੱਲਾਂ ਵਿੱਚੋਂ ਰਸ ਚੂਸਦੀ ਹੈ। ਓਕੇ ਬੱਚਿਓ, ਨੈਕਸਟ ਆ ਗਿਆ, ਪੈਰਾ ਪੜ੍ਹ ਕੇ ਆਨਸਰ ਕਰਨੇ ਨੇ। ਅਨਮ ਆਪਣੇ ਦਾਦਾ ਜੀ ਨਾਲ ਬਾਗ ਵਿੱਚ ਸੈਰ ਕਰ ਰਹੀ ਸੀ। ਬਾਗ ਵਿੱਚ ਰੰਗ ਬਰੰਗੇ ਫੁੱਲ ਖਿੰਡੇ ਹੋਏ ਸਨ। ਉਹਨਾਂ 'ਤੇ ਤਿਤਲੀਆਂ ਮੰਡਰਾ ਰਹੀਆਂ ਸਨ। ਅਚਾਨਕ ਅਨਮ ਰੰਗ ਬਰੰਗੇ ਫੁੱਲਾਂ ਨੂੰ ਛੋਹਣ ਲੱਗੀ। ਅੱਗੇ ਵਧੀ ਤਾਂ ਸਾਰੀਆਂ ਤਿਤਲੀਆਂ ਉੱਡ ਗਈਆਂ। ਅਨਮ ਇੱਕਦਮ ਚੀਕੀ, "ਦਾਦਾ ਜੀ, ਸਾਰੇ ਫੁੱਲ ਉੱਡ ਰਹੇ ਹਨ।" ਅਨਮ ਕਿੱਥੇ ਸੈਰ ਕਰ ਰਹੀ ਸੀ? ਸਕੂਲ, ਘਰ, ਪਰ ਪਾਰਕ ਵਿੱਚ। ਠੀਕ ਹੈ, ਬਾਗ, ਪਾਰਕ ਇੱਕੋ ਹੀ ਹੁੰਦਾ ਹੈ। ਤਿਤਲੀਆਂ ਕਿੱਥੇ ਮੰਡਰਾ ਰਹੀਆਂ ਸਨ? ਫੁੱਲਾਂ 'ਤੇ। ਸਾਰੀਆਂ ਤਿਤਲੀਆਂ ਉੱਡ ਗਈਆਂ। ਇੱਥੇ ਕੀ ਭਰਨਾ? ਉੱਡ। ਅਗਲਾ ਆ ਗਿਆ, ਬਾਗ ਵਿੱਚ ਰੰਗ ਬਿਰੰਗੇ ਫੁੱਲ ਖਿੜੇ ਹੋਏ ਸਨ। ਸਹੀ। ਅਨਮ ਇੱਕਦਮ ਕਿਉਂ ਚੀਕੀ? ਕਿਉਂਕਿ ਸਾਰੀਆਂ ਤਿਤਲੀਆਂ ਉੱਡ ਗਈਆਂ ਸਨ। ਠੀਕ ਹੈ, ਨੈਕਸਟ ਆ ਗਿਆ, ਪੈਰਾ ਹੀ ਪੜ੍ਹਨਾ ਇਹਦੇ ਵਿੱਚ ਵੀ। ਬਿਰਖੂ ਲੱਕੜਹਾਰੇ ਨੇ ਕਿਨਾਰੇ ਨਾਲ ਆ ਲੱਗੀਆਂ ਤਿੰਨੇ ਕੁਹਾੜੀਆਂ ਨੂੰ ਬਾਹਰ ਕੱਢ ਲਿਆ। ਸੋਨਾ ਚਾਂਦੀ ਦੀਆਂ ਕੁਹਾੜੀਆਂ ਚਮਕ ਰਹੀਆਂ ਸਨ। ਉਸ ਦੀ ਲੋਹੇ ਦੀ ਕੁਹਾੜੀ ਵੀ ਇਹਨਾਂ ਵਿੱਚੋਂ ਹੀ ਸੀ। ਬਿਰਖੂ ਆਪਣੀ ਕੁਹਾੜੀ ਵੇਖ ਕੇ ਖਿੜਖਿੜ ਖਿੜ ਗਿਆ। ਉਸਨੇ ਦਰਿਆ ਨੂੰ ਕਿਹਾ, "ਪਿਆਰੇ ਚੰਗੇ ਦਰਿਆ, ਸੋਨੇ ਅਤੇ ਚਾਂਦੀ ਦੀਆਂ ਕੁਹਾੜੀਆਂ ਮੇਰੀਆਂ ਨਹੀਂ ਹਨ, ਇਹ ਲੋਹੇ ਦੀ ਕੁਹਾੜੀ ਮੇਰੀ ਹੈ।" ਲੱਕੜਹਾਰੇ ਦਾ ਕੀ ਨਾਮ ਸੀ? ਬਿਰਖੂ। ਕਿਨਾਰੇ ਨਾਲ ਕਿੰਨੀਆਂ ਕੁਹਾੜੀਆਂ ਲੱਗੀਆਂ? ਤਿੰਨ। ਸੋਨੇ ਚਾਂਦੀ ਦੀਆਂ ਕੁਹਾੜੀਆਂ ਕੀ ਰਹੀਆਂ ਸੀ? ਚਮਕ। ਬਿਰਖੂ ਦੀ ਕੁਹਾੜੀ ਲੋਹੇ ਦੀ ਨਹੀਂ ਸੀ। ਗਲਤ, ਲੋਹੇ ਦੀ ਹੀ ਸੀ। ਕੁਐਸਚਨ ਆ ਗਿਆ, ਤਿੰਨ ਕੁਹਾੜੀਆਂ ਕਿਸ ਦੀਆਂ ਬਣੀਆਂ ਹੋਈਆਂ ਸਨ? ਸੋਨੇ, ਚਾਂਦੀ ਤੇ ਲੋਹੇ ਦੀਆਂ ਬਣੀਆਂ ਹੋਈਆਂ ਸਨ। ਠੀਕ ਹੈ, ਤਿੰਨਾਂ ਨੇ ਰਲ ਕੇ ਡੈਸ਼ ਨੂੰ ਪਾਸੇ ਕਰ ਦਿੱਤਾ। ਕਿਹਨੂੰ ਪਾਸੇ ਕੀਤਾ? ਪੱਥਰ ਨੂੰ। ਠੀਕ ਹੈ, ਇੱਥੇ ਆਏਗਾ ਪੱਥਰ। ਹੁਣ ਰਾਜੇ ਨੂੰ ਮੁੜ ਡੈਸ਼ ਹੋਇਆ, ਮੁੜ ਹੌਸਲਾ ਹੋਇਆ। ਇੱਥੇ ਹੌਸਲਾ ਭਰਿਆ ਵੀ ਪਿਆ ਹੈ, ਹੌਸਲਾ ਹੀ ਆਉਣਾ ਇੱਥੇ ਵੀ। ਪਾਣੀ ਡੈਸ਼ ਦੀ ਦਾਤ ਹੈ, ਕੁਦਰਤ ਦੀ। ਇੱਥੇ ਆਏਗਾ ਕੁਦਰਤ ਤੀਜੀ ਵਿੱਚ। ਹਰ ਸਿਪਾਹੀ ਡੈਸ਼ ਜਾਣਦਾ ਹੈ, ਕਾਨੂੰਨ।
ਠੀਕ ਹੈ। ਨੈਕਸਟ ਆ ਗਿਆ, ਧਰਤੀ ਨੂੰ ਹਰਾ ਭਰਾ ਰੱਖਣ ਲਈ ਰੁੱਖਾਂ ਨੂੰ ਕੱਟਣਾ ਚਾਹੀਦਾ ਹੈ। ਇਹ ਗਲਤ ਹੈ। ਪੀਲੀ ਬੱਤੀ ਹੋਣ ਤੇ ਦੌੜਨਾ ਚਾਹੀਦਾ, ਇਹ ਵੀ ਗਲਤ ਹੈ। ਡਾਕਖਾਨੇ ਵਿੱਚ ਪੈਸੇ ਜਮ੍ਹਾਂ ਕਰਾਏ ਹੋਏ ਨਹੀਂ ਮਿਲਦੇ, ਇਹ ਵੀ ਗਲਤ ਹੈ। ਤਿੰਨੇ ਹੀ ਗਲਤ ਨੇ। ਨੈਕਸਟ ਆ ਗਿਆ, ਮਿਲਾਨ ਕਰੋ। ਪੈਦਲ ਤੁਰ ਕੇ, ਰੁੱਖ ਜੰਗਲ, ਸਿੱਧਾ ਪੁੱਠਾ ਲਿਖ ਲਓ, ਚਾਹੇ ਉਲਟਾ ਲਿਖ ਲਓ, ਇੱਕੋ ਹੀ ਚੀਜ਼ ਹੈ। ਠੀਕ ਹੈ। ਦੋਸਤ ਦੁਸ਼ਮਣ, ਇਹ ਵਿਰੋਧੀ ਸ਼ਬਦ ਨੇ। ਅਗਲਾ ਆ ਗਿਆ, ਲਿੰਗ ਬਦਲੋ, ਨਾਨਾ ਨਾਨੀ, ਮਾਮਾ ਮਾਮੀ। ਇਸ ਤੋਂ ਅੱਗੇ ਆ ਗਿਆ, ਬਚਨ ਬਦਲੋ, ਕੁੜੀ ਕੁੜੀਆਂ, ਵੱਡੀ ਵੱਡੀਆਂ। ਠੀਕ ਹੈ। ਇਸ ਤੋਂ ਅੱਗੇ ਵਾਕਾਂ ਵਿੱਚ ਵਰਤੋ ਚਾਹ। ਮੈਂ ਚਾਹ ਪੀ ਰਿਹਾ ਹਾਂ। ਠੀਕ ਹੈ। ਪਹਿਲਾ ਹੋ ਜੂ ਘਰ। ਮੇਰਾ ਘਰ ਬਹੁਤ ਵੱਡਾ ਹੈ। ਠੀਕ ਹੈ ਬੱਚਿਓ। ਨੈਕਸਟ ਆ ਗਿਆ ਕੁਐਸਚਨ, ਮਹਾਤਮਾ ਗਾਂਧੀ ਨੇ ਆਪਣੇ ਪਿਤਾ ਕੋਲੋਂ ਕਿਵੇਂ ਮਾਫੀ ਮੰਗੀ? ਤੇ ਇਹ ਸਾਰੇ ਕੁਐਸਚਨ ਤੁਹਾਨੂੰ ਦਿਖਾ ਦਿੰਨੇ ਆ, ਲੱਭਣੇ ਪੈਣਗੇ। ਹੈਗਾ ਸੀ, ਮਹਾਤਮਾ ਗਾਂਧੀ ਨੇ ਪਿਤਾ ਕੋਲੋਂ ਕਿਵੇਂ ਮਾਫੀ ਮੰਗੀ? ਮਹਾਤਮਾ ਗਾਂਧੀ ਜੀ ਨੇ ਇੱਕ ਚਿੱਠੀ ਲਿਖ ਕੇ ਪਿਤਾ ਕੋਲੋਂ ਮਾਫੀ ਮੰਗੀ। ਠੀਕ ਹੈ। ਦੂਸਰਾ ਕੁਐਸਚਨ ਕੁਐਸਚਨ ਹੈ, ਸਾਈਕਲ ਕਿਵੇਂ ਉਲਟ ਗਿਆ? ਤੇ ਅਗਲਾ ਹੈਗਾ, ਦਰਿਆ ਨੇ ਬਿਰਖੂ ਨੂੰ ਕੀ ਨਸੀਹਤ ਦਿੱਤੀ? ਦਾਦੀ ਮਾਂ ਸਵੇਰੇ ਉੱਠ ਕੇ ਕੀ ਪੀਂਦੇ ਸਨ? ਚੌਂਕ ਵਿੱਚ ਬੱਤੀਆਂ ਕਿਉਂ ਲਗਾਈਆਂ ਜਾਂਦੀਆਂ ਨੇ? ਮੈਂ ਇਕੱਠੇ ਹੀ ਦਿਖਾ ਦਿੰਦੇ ਹਾਂ। ਹਾਂਜੀ, ਆਹ ਦੇਖੋ ਪ੍ਰਸ਼ਨ, ਸਾਈਕਲ ਕਿਵੇਂ ਉਲਟ ਗਿਆ? ਸਾਈਕਲ ਇੱਕ ਪੱਥਰ ਨਾਲ ਟਕਰਾ ਕੇ ਉਲਟ ਗਿਆ। ਠੀਕ ਹੈ। ਅਗਲਾ ਕੁਐਸਚਨ ਸੀਗਾ, ਦਰਿਆ ਨੇ ਬਿਰਖੂ ਨੂੰ ਕੀ ਨਸੀਹਤ ਦਿੱਤੀ? ਦਰਿਆ ਨੇ ਬਿਰਖੂ ਨੂੰ ਨਸੀਹਤ ਦਿੱਤੀ ਕਿ ਤੂੰ ਲੱਕੜਾਂ ਕੱਟਣ ਦੇ ਨਾਲ ਨਾਲ ਨਵੇਂ ਰੁੱਖ ਵੀ ਲਾਇਆ ਕਰ। ਸਾਨੂੰ ਵੱਧ ਤੋਂ ਵੱਧ ਰੁੱਖ ਲਗਾ ਕੇ ਧਰਤੀ ਨੂੰ ਹਰਾ ਭਰਾ ਰੱਖਣਾ ਚਾਹੀਦਾ ਹੈ। ਇਸ ਤੋਂ ਅਗਲਾ, ਚੌਂਕ ਵਿੱਚ ਬੱਤੀਆਂ ਕਿਉਂ ਲਗਾਈਆਂ ਜਾਂਦੀਆਂ ਹਨ? ਇਸ ਦਾ ਆਨਸਰ ਹੈ, ਚੌਂਕ ਵਿੱਚ ਬੱਤੀਆਂ ਆਵਾਜਾਈ ਨੂੰ ਚੰਗੀ ਤਰ੍ਹਾਂ ਚਲਾਉਣ ਅਤੇ ਕੰਟਰੋਲ ਕਰਨ ਲਈ ਲਗਾਈਆਂ ਜਾਂਦੀਆਂ ਹਨ। ਹੈ, ਸਵੇਰੇ ਉੱਠ ਕੇ ਮਾਂ ਦਾਦੀ ਮਾਂ ਕੀ ਪੀਂਦੇ ਸਨ? ਦਾਦੀ ਮਾਂ ਸਵੇਰੇ ਉੱਠ ਕੇ ਦੋ ਗਲਾਸ ਪਾਣੀ ਪੀਂਦੇ ਸਨ। ਹਾਂਜੀ, ਇਹ ਤੁਹਾਡਾ ਪੇਪਰ ਹੋ ਗਿਆ। ਇਸ ਤੋਂ ਅੱਗੇ ਹੈਗਾ ਪੰਛੀਆਂ ਦੇ ਨਾਮ। ਕੋਈ ਵੀ ਪੰਛੀਆਂ ਦਾ ਨਾਮ ਲਿਖ ਦਿਓ। ਕਾਂ, ਚਿੜੀ, ਤੋਤਾ ਤੇ ਮੋਰ। ਠੀਕ ਹੈ ਬੱਚਿਓ, ਇਹ ਤੁਹਾਡਾ ਪੂਰਾ ਪੇਪਰ ਹੋ ਗਿਆ। ਇਹਨੂੰ ਚੰਗੀ ਤਰ੍ਹਾਂ ਕਰ ਲਿਓ। Thank you so much for watching. Bye bye.